ਹਾਲੇਲੂਇਆ। ਯਿਸੂ ਮਸੀਹ ਕੇ ਨਾਮ ਕੀ। ਸਾਰਿਆਂ ਦਾ, ਸਾਰੀ ਸੰਗਤ ਨੂੰ ਜੈ ਮਸੀਹ ਦੀ, ਰੱਬ ਦੇ ਦਾਸਾਂ ਨੂੰ ਜੈ ਮਸੀਹ ਦੀ। ਮੇਰਾ ਪਿੰਡ ਆ ਹਰਦੋ ਪਤਲੀ, ਨਾਮ ਮੇਰਾ ਬੱਬੂ ਆ। ਮੇਰੇ ਜੀਵਨ ਦੀ ਇਹ ਗਵਾਹੀ ਆ, ਪਿਛਲੇ ਸੰਡੇ ਜਦੋਂ ਅਸੀਂ ਇਸ ਪ੍ਰਾਰਥਨਾ ਭਵਨ ਦੇ ਚਰਚ ਦੇ ਵਿੱਚ ਆਏ ਸੀ ਔਰ ਪ੍ਰਾਰਥਨਾ ਤੋਂ, ਬੰਦਗੀ ਤੋਂ ਬਾਅਦ, ਸਮਾਪਤੀ ਤੋਂ ਬਾਅਦ ਰੱਬ ਦੇ ਦਾਸਾਂ ਕੋਲੋਂ ਦੁਆ ਕਰਾਈ ਸੀ। ਮੇਰਾ ਦਿਮਾਗ ਔਰ ਮੇਰੇ ਮਨ ਦੇ ਉੱਤੇ ਪਤਾ ਨਹੀਂ ਸੀ, ਜਦੋਂ ਮੈਂ ਚਰਚ ਆਇਆ ਸੀ ਉਸ ਤੋਂ ਪਹਿਲਾਂ ਮੈਨੂੰ ਐ ਹੋਣ ਡਿਆ ਸੀ ਵੀ ਪਤਾ ਨਹੀਂ ਕੀ ਹੋਣਾ ਆ, ਇੰਨਾ ਬੋਝ ਬਣਿਆ ਹੋਇਆ ਸੀ। ਔਰ ਜਦ ਮੈਂ ਘਰ ਵੀ ਗਿਆ, ਉਸ ਤੋਂ ਬਾਅਦ ਸੌ ਸੋਮਵਾਰ ਵੀ ਮੈਨੂੰ ਇੰਨਾ ਬੋਝ ਸੀ, ਮੇਰਾ ਦਿਮਾਗ ਇਹੋ ਜਿਹਾ ਇਦਾਂ ਹੋਣ ਡਿਆ ਸੀ ਕਿ ਜਿੱਦਾਂ ਕਿਸੇ ਦੇ ਨਾਲ ਲੜਾਈ ਹੋ ਜਾਣੀ ਹੈ, ਪਤਾ ਨਹੀਂ ਕੀ ਹੋਣਾ ਹੈ। ਔਰ ਉਸ ਤੋਂ ਬਾਅਦ ਸੰਡੇ, ਉਸ ਤੋਂ ਬਾਅਦ ਮੰਡੇ ਤੋਂ ਬਾਅਦ ਔਰ ਰੱਬ ਦੇ ਦਾਸ ਮੰਗਲਵਾਰ ਨੂੰ ਆਸ਼ੀਸ਼ ਦਾ ਬਰਥਡੇ ਸੀ ਔਰ ਜੋ ਰੱਬ ਦੇ ਦਾਸ ਦੁਆ ਪ੍ਰਾਰਥਨਾ ਦੇ ਲਈ ਗਏ ਔਰ ਰੱਬ ਦੇ ਦਾਸਾਂ ਨੇ ਦੁਆ ਬੰਦਗੀ ਕੀਤੀ। ਆਪਣਾ ਦੁਆ ਪ੍ਰਾਰਥਨਾ ਤੋਂ ਬਾਅਦ ਰੱਬ ਦੇ ਦਾਸਾਂ ਨੇ ਮੈਨੂੰ, ਮੈਂ ਦੁਆ ਪ੍ਰਾਰਥਨਾ ਕਰਾਈ ਉਸ ਟਾਈਮ ਵੀ, ਔਰ ਪ੍ਰਭੂ ਨੇ ਆਪਣੇ ਦਾਸਾਂ ਦੇ ਦੁਆਰਾ ਮੈਨੂੰ ਛੂਹਿਆ ਔਰ ਚੰਗਿਆ ਕੀਤਾ, ਉਸ ਬੋਝ ਤੋਂ, ਉਸ ਪਰੇਸ਼ਾਨੀ ਤੋਂ ਆਜ਼ਾਦ ਕੀਤਾ ਆ। ਉਸ ਤੋਂ ਬਾਅਦ ਕੋਈ ਪਰੇਸ਼ਾਨੀ ਨਹੀਂ, ਕੋਈ ਬੋਝ ਨਹੀਂ ਆ, ਕੋਈ ਚਿੰਤਾ ਨਹੀਂ ਆ। ਸੱਚਮੁੱਚ ਉਹ ਮੇਰਾ ਯੀਸ਼ੂ ਜਿੰਦਾ ਯਹੋਵਾ ਪਰਮੇਸ਼ਰ ਆਪਣੇ ਦਾਸਾਂ ਦੇ ਦੁਆਰਾ ਆਪਣੇ ਲੋਕਾਂ ਨੂੰ ਚੰਗਿਆ ਕਰਦਾ ਆ। ਇਹਦੇ ਵਿੱਚ ਉਹਦੇ ਮੇਰੇ ਯੀਸ਼ੂ ਦੀ ਮਹਿਮਾ ਹੋਵੇ, ਵਡਿਆਈ ਹੋਵੇ। ਅੱਜ ਮੈਂ ਪ੍ਰਭੂ ਦੀ ਕਿਰਪਾ ਨਾਲ, ਯੀਸ਼ੂ ਦੀ ਆਤਮਾ ਦੇ ਦੁਆਰਾ ਮੈਂ ਸਹੀ ਸਲਾਮਤ ਹਾਂ। ਰੱਬ ਦੇ ਦਾਸਾਂ ਦੀਆਂ ਦੁਆਵਾਂ ਪ੍ਰਾਰਥਨਾ ਦੇ ਦੁਆਰਾ, ਜੋ ਹਰ ਦਿਨ, ਹਰ ਟਾਈਮ, ਹਰ ਵਕਤ ਸਾਡੇ ਲਈ ਦੁਆਵਾਂ ਪ੍ਰਾਰਥਨਾ ਕਰਦੇ ਨੇ, ਰੱਬ ਦੇ ਦਾਸਾਂ ਦਾ ਵੀ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ। ਅੱਜ ਮੈਂ ਸਹੀ ਸਲਾਮਤ ਹਾਂ, ਠੀਕ ਠਾਕ ਹਾਂ ਔਰ ਮੈਨੂੰ ਪ੍ਰਭੂ ਨੇ ਰੱਬ ਦੇ ਦਾਸਾਂ ਦੀਆਂ ਦੁਆਵਾਂ ਪ੍ਰਾਰਥਨਾ ਦੇ ਦੁਆਰਾ ਮੈਨੂੰ ਆਪਣੀ ਮਹਿਮਾ ਵਡਿਆਈ ਦੇ ਲਈ ਖੜਿਆ ਕੀਤਾ। ਉਸ ਮੈਂ ਜਿੰਦੇ ਯਹੋਵਾ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ। ਇਹ ਸਾਰਾ ਇੱਜ਼ਤ, ਜਲਾਲ, ਮਹਿਮਾ, ਵਡਿਆਈ ਉਸ ਮੇਰੇ ਯੀਸ਼ੂ ਨੂੰ ਜਾਵੇ। ਰੱਬ ਦੇ ਦਾਸਾਂ ਨੂੰ ਜੈ ਮਸੀਹ ਦੀ, ਸਾਰਿਆਂ ਨੂੰ ਜੈ ਮਸੀਹ ਦੀ। ਹਾਲੇਲੂਇਆ।